ਦਰਸ਼ਕ ਵੀਰੋ, ਜਿਹੜੀ ਤਸਵੀਰ ਤੁਸੀਂ ਵੇਖ ਰਹੇ ਹੋ ਦਾਣਾ ਮੰਡੀਆਂ ਦੀ, ਪੰਜਾਬ ਦੇ ਦਾਣਾ ਮੰਡੀਆਂ ਦੀ, ਮੈਂ ਕਾਫੀ ਮੰਡੀਆਂ ਦੇ ਵਿੱਚ ਜਾ ਕੇ ਵੇਖਿਆ ਗਿਆ ਵੀ ਹਾਂ। ਕੀ ਕਮੀ ਹੈ ਯਾਰ? ਸਾਡੇ ਪ੍ਰਬੰਧਕਾਂ 'ਚ ਕਮੀ ਆ, ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ 'ਚ ਕਮੀ ਆ, ਜਾਂ ਸਾਡਾ ਕਿੱਥੇ ਕਮੀਆਂ ਕਿੱਥੇ ਰਹਿ ਜਾਂਦੀਆਂ? ਕਿ ਉੱਥੇ ਦਾਣਾ ਮੰਡੀ ਜਿਹੜੀਆਂ ਦੇ ਵਿੱਚ ਕਣਕ ਖਾਣੀ ਲੋਕਾਂ ਨੇ, ਫਸਲ ਜੋ ਵੀ ਹੁੰਦੀ ਨਾ ਖਾਣੀ ਹੁੰਦੀ ਲੋਕਾਂ ਨੇ। ਝੋਨਾ ਇੱਕ ਵੱਖਰੀ ਗੱਲ, ਉਹ ਛੱਟਿਆ ਜਾਂਦਾ। ਅਤੇ ਜਿਹੜੀ ਕਣਕ ਆ, ਕਣਕ ਦੇ ਵਿੱਚ ਜਿੰਨੀ ਮਰਜ਼ੀ ਮੰਡੀ ਦੀ ਸਫਾਈ ਕਰ ਲਓ ਤੁਸੀਂ। ਆਹ ਮੈਂ ਕਾਫੀ ਮੰਡੀਆਂ ਵੇਖੀਆਂ, ਮੰਡੀਆਂ ਭਰੀਆਂ ਪਈਆਂ। ਖਾਸ ਕਰਕੇ ਪਹਿਲੀ ਗੱਲ ਤਾਂ ਸਾਡੇ ਫਰਜ਼ ਬਣਦਾ ਸਾਡੇ ਪਤਵੰਤਿਆਂ ਦਾ, ਪਿੰਡਾਂ ਦਿਆਂ ਦਾ, ਪਤਵੰਤਿਆਂ ਦਾ ਫਰਜ਼ ਬਣਦਾ ਇਹ, ਖਾਸ ਕਰਕੇ ਜ਼ਰੂਰੀ ਹੈ। ਫਿਰ ਸਾਡੇ ਅਧਿਕਾਰੀ ਜਿਹੜੇ ਆ ਕਿ ਉਹ ਜ਼ਰੂਰ ਇੱਧਰ ਧਿਆਨ ਦੇਣ, ਕਿਉਂ ਇਹ ਗੋਹਾ ਜਿੰਨਾ ਮਰਜ਼ੀ ਸਫਾਈ ਕਰਾ ਲਓ, ਇਹ ਦਾਣਿਆਂ ਵਿੱਚ ਰਲਦਾ। ਗਰੀਬ ਗੁਰਬੇ ਤੋਂ ਲੈ ਕੇ ਅਮੀਰ ਤੱਕ ਸਾਰਿਆਂ ਨੇ ਖਾਣਾ, ਇਹ ਮੰਡੀਆਂ 'ਚ ਜਾਣਾ ਹੈ। ਮੈਂ ਇਸ ਵੀਡੀਓ ਦੇ ਜ਼ਰੀਏ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਥੋੜ੍ਹਾ ਜਿਹਾ ਗੌਰ ਕਰੋ। ਜਦੋਂ ਕਣਕ ਆਉਣੀ, ਹਜੇ ਮਹੀਨੇ ਤੱਕ ਆਉਣੀ ਜਾਂ ਦੋ ਮਹੀਨੇ ਤੱਕ ਆਉਣੀ, ਇੱਕ ਵੱਖਰੀ ਗੱਲ ਆ, ਵਿਸ਼ਾ ਵੱਖਰਾ ਹੈ, ਪਰ ਇੱਧਰ ਧਿਆਨ ਦੇਣ ਦੀ ਲੋੜ ਆ ਵੀ ਇਹ ਜਿਹੜੇ ਪਾਥੀਆਂ ਵਾਲੇ ਮੰਡੀਆਂ ਦੇ ਵਿੱਚ ਕੰਮ ਨੇ ਇਹ, ਇਹਨਾਂ 'ਤੇ ਜਿਹੜੀ ਪੂਰਨ ਇੱਕ ਨਾ ਪਾਬੰਦੀ ਲਾਈ ਜਾਵੇ।